ਭਾਰਤ ਦੇ ਵਿੱਚ ਰੋਲਾ ਪਿਆ ਹੋਇਆ ਹੈ। ਕੀ ਰੋਲਾ ਪਿਆ ਹੋਇਆ? ਮੋਮੋਸ ਦੇ ਵਿੱਚ ਕੀ ਕੀ ਪਾ ਕੇ ਦਿੱਤਾ ਜਾ ਰਿਹਾ? ਲੋਕਾਂ ਦੀ ਜ਼ਿੰਦਗੀਆਂ ਨਾਲ ਕੀ ਕੀ ਖਿਲਵਾੜ ਕੀਤਾ ਜਾ ਰਿਹਾ? ਪ੍ਰਸ਼ਾਸਨ ਕਿੱਥੇ ਹੈ? ਪ੍ਰਸ਼ਾਸਨ ਸੁੱਤਾ ਹੈ। ਪਰ ਅਸੀਂ ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਇੱਕ ਬੰਦਾ ਫੜ ਲਿਆ, ਮੌਕੇ ਤੇ ਫੜ ਲਿਆ। ਮੋਮੋਸ ਦੇ ਵਿੱਚ ਕੀ ਕੀ ਪਾ ਰਿਹਾ ਆ, ਅੱਜ ਗੱਲਬਾਤ ਕਰਾਂਗੇ, ਨਾਲੇ ਮਾਰਾਂਗੇ ਚਪੇੜਾਂ ਤੇ ਨਾਲੇ ਪੁਲਿਸ ਦੇ ਹਵਾਲੇ ਕਰਾਂਗੇ। ਹਾਂਜੀ, ਕੀ ਹਾਲ ਆ?
हाल आप देख रहे हो, क्या कर दिया है भाई बाबू, हमने नहीं किया कुछ। हम सौगंध खाते हैं, अम्मा की सौगंध, आप बाबू जी के सौगंध खाते हैं बाबू, हमने कुछ नहीं किया है बाबू, हम तो
ਮੌਕੇ ਤੇ ਫੜਿਆ ਸੀ ਅਸੀਂ, ਤਾਂ ਮੌਕੇ ਤੇ ਫੜਿਆ ਤੁਹਾਨੂੰ।
हमें छोड़ दीजिए बाबू, हमने कुछ नहीं किया। हम तो खाते नहीं मांस मच्छी, हम खाते ही नहीं है। हमारे साथ वाले खाते हैं, हम तो कुछ नहीं खाते।
ਆਹ ਦੇਖੋ, ਆਹ ਦੇਖੋ, ਉੱਥੋਂ ਦੇ ਬਣੇ ਮੋਮਸ ਜਿਹੜੇ ਆ, ਮੈਂ ਤੁਹਾਨੂੰ ਦਿਖਾਉਣਾ ਆ। ਉੱਥੋਂ ਦੇ ਬਣੇ ਮੋਮਸ ਆਹ ਲੈ ਕੇ ਆਇਆ ਮੈਂ। ਇਹ ਆਹ ਤੁਸੀਂ ਦਿਖਾਉਣਾ ਤੁਹਾਨੂੰ। ਚਲੋ ਮੈਂ ਹੱਥ ਧੋ ਲੂੰਗਾ ਬਾਅਦ ਚ, ਪਰ ਤੁਹਾਨੂੰ ਦਿਖਾਉਣਾ ਜ਼ਰੂਰੀ ਆ। ਕੋਈ ਨਹੀਂ, ਆਹ ਤੁਸੀਂ ਦੇਖ ਸਕਦੇ ਹੋ, ਆਹ ਨੌਨ ਵੈਜ ਆ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ, ਮੈਂ ਕਹਿੰਦਾ ਇੱਡੀ ਗੰਦੀ ਸਮੈਲ ਆ ਰਹੀ ਆ। ਇਹ ਮੋਮਸ ਅਸੀਂ ਖਾਂਦੇ ਆ, ਇਹ ਜ਼ਹਿਰ ਆ, ਜ਼ਹਿਰ ਆ। ਜੇ ਖਾਣੇ ਉਹਦੇ ਘਰ ਬਣਾ ਲਿਆ ਕਰੋ। ਆਹ ਦੇਖੋ, ਖਾਓਗੇ?
नहीं, हम खाते नहीं, हम खाते नहीं है बाबू।
ਖਾ ਖਾ ਹੁਣ ਆਪ ਤਾਂ ਖਾ। ਮੈਂ ਕਿਉਂ ਕਿਸੇ ਵਿਚਾਰੇ ਨੂੰ ਕਿਸੇ ਨੂੰ ਕਰਨਾ ਵਾ ਨਾ, ਹੈ ਤਾਂ ਇਹ ਹਰਾਮੀ ਆ, ਪਰ ਅਸੀਂ ਤਾਂ ਇਨਸਾਨ ਆ। ਮੈਂ ਕਹਿੰਦਾ ਥੋੜਾ ਜਿਹਾ ਖਾ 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 ਹੁਣ।
बाबू, हम नहीं खाते। बाबू, हमको खोल दीजिए, हम नहीं खाते।
ਨਹੀਂ, ਚਟਣੀ ਚਟਣੀ ਲਾ ਨਾ ਥੋੜੀ ਜੀ।
नहीं नहीं बाबू, हम नहीं खाते बाबू।
ਹੈ? ਆ ਜ਼ਹਿਰ ਆ, ਤੁਸੀਂ ਦੇਖ ਸਕਦੇ ਹੋ।
मैं नहीं था, वो साथ वाला जो बिल्ला मारा, बिल्ला मार के इसमें डाला है।
ਨਹੀਂ, ਬਿੱਲਾ?
हाँ, वो कुत्ता भी मार के डाल देते हैं कई बार।
ਆ ਤੁਹਾਨੂੰ ਦੱਸਿਆ ਨਾ ਜੀ, ਜਿਹੜੀ ਗੋਭੀ ਪਾਉਂਦੇ ਆ, ਬੰਦ ਗੋਭੀ ਜਾਂ ਹੋਰ ਗੋਭੀ ਜਾਂ ਹੋਰ ਜਿਹੜੇ ਸਬਜ਼ੀਆਂ ਪਾਉਂਦੇ ਆ, ਮੈਂ ਕਹਿੰਦਾ ਇੰਨੀ ਗੰਦੀ ਸਮੈਲ ਆ ਰਹੀ ਸੀ। ਜਿਹੜਾ ਇਹਨਾਂ ਨੇ ਚਿਕਨ ਮੋਮੋਸ ਜਿਹੜੇ ਬਣਾਉਂਦੇ, ਉਹ ਚ ਇੰਨੀ ਗੰਦੀ ਸਮੈਲ ਆ ਰਹੀ, ਚਿਕਨ ਪਿਆ ਸੀ। ਉੱਥੋਂ ਇੱਕ ਕੁੱਤੇ ਦਾ ਸਿਰ ਪਿਆ। ਕੁੱਤਾ ਕਿਹੜਾ ਸੀ ਉਹ? ਉਹ ਕਿਹਦਾ ਕੁੱਤਾ ਫੜਿਆ ਤੁਸੀਂ?
देखिए, वो हमारे जो पहले जहाँ पे कोठी पे काम करते हैं, वो मालकिन का कुत्ता था। हमें काट लिया साला एक बार, तो मैं क्या करता, हमको गुस्सा आ गया, हम काट दिया उसको।
ਆਹ ਦੇਖੋ ਜੀ, ਉਹ ਉਹਨਾਂ ਨੇ ਇਸ਼ਤਿਹਾਰ ਵੀ ਲਾਇਆ ਹੋਇਆ ਸੀ ਕਿ ਉਹ ਕੁੱਤਾ ਸਾਡਾ ਗਵਾਚ ਗਿਆ, ਲੱਭਣ ਵਾਲੇ ਨੂੰ 15,000 ਰੁਪਏ ਇਨਾਮ ਦਿੱਤਾ ਜਾਏਗਾ। ਪਰ
वो तो उन्होंने बाद में लगाया, अब हमको पता होता 15,000 मिल रहे, हम काहे काटते कुत्ता। लेकिन हम इधर बढ़िया बढ़िया बना ले हैं, 50,000 बना लिए उस कुत्ते से। अभी हमने नहीं बनाया, हमारे साथ वाले किए, हम नहीं किए, हमको बांध दिया यहाँ पे सर।
ਨਹੀਂ, ਹੁਣ ਡਰਾਮੇ ਨਾ ਕਰ। ਆ ਦੇਖੋ, ਹੁਣ ਡਰਾਮੇ ਕਰਦੇ ਆ। ਇਹ ਤੁਹਾਨੂੰ ਪਤਾ ਹੀ ਹੈ। ਵਿਸ਼ਵਾਸ ਨਾ ਕਰਿਓ, ਵਿਸ਼ਵਾਸ ਨਾ ਕਰਿਓ, ਵਿਸ਼ਵਾਸ ਨਾ ਕਰਿਓ। ਤੁਸੀਂ ਅੱਗੇ ਦੇਖਿਆ ਗੋਲ ਗੱਪਿਆਂ ਦੀ ਰੇਹੜੀਆਂ ਤੇ ਕੀ ਕੀ ਹੁੰਦਾ ਸੀ। ਤੁਸੀਂ ਦੇਖੇ ਹੋਣੇ ਵੀਡੀਓਜ਼, ਕਿੱਥੇ ਕਿੱਥੇ ਭਾਂਡੇ ਧੋਂਦੇ ਸੀ ਉਹਨਾਂ ਦੇ, ਉਹ ਤਾਂ ਤੁਸੀਂ ਦੇਖ ਲਿਆ।
भैया देखिए,
ਅੱਜ ਅਸੀਂ ਫੜਿਆ ਇਹਨੂੰ, ਇਹਨੂੰ ਦੱਸਣਾ। ਹੁਣੇ ਆ ਰਹੇ ਨੇ ਸਾਰੇ ਬੰਦੇ।
भैया, हमारे पास तो रहते रहे हैं, वो कोठी हमारी रही, हमारे जो पंजाब में अभी ले रही है, हमारे गांव में कोई जमीन नहीं है, हम जो भी लिए हैं, मैं लुधियाना में लिए हैं बाबू।
ਆਹ ਦੇਖੋ, ਆਹ ਹੈਗਾ ਸਬਜ਼ੀ ਵਾਲਾ।
ਐਡੀ ਗੰਦੀ ਸਮੈਲ ਹੈ ਆ ਯਾਰ, ਖਾ ਕਿੱਦਾਂ ਲੈਂਦੇ ਤੁਸੀਂ? ਮੈਂ ਤਾਂ ਤੁਹਾਡੇ ਤੇ ਹੈਰਾਨ ਆ।
इतना भी गंदा यार।
ਨਹੀਂ ਖਾ ਖਾ।
अरे नहीं, नहीं, नहीं खाएंगे, नहीं खाएंगे।
ਨਹੀਂ ਖਾ ਹੁਣ। ਖਾ। ਖਾਏਂਗੇ ਨਹੀਂ?
हम सब्जी आज नहीं, आज व्रत रखा है, उपवास है हमारा।
क्या? ਵਰਤ ਰੱਖਾ ਹੈ?
उपवास है बाबू, नहीं तो खा लेते।
ਨਹੀਂ ਖਾ।
उपवास है तो खा लेते, खा लेते, उपवास है हमारा।
ਖਾ ਲਾ ਭਰਾ। ਠੀਕ ਹੈ ਨਾ?
हम नहीं खाएंगे।
ਮੈਂ ਤਾਂ ਇਦਾਂ ਕਹਿੰਦਾ, ਤੁਸੀਂ ਆਹ ਚੀਜ਼ਾਂ ਖਾਂਦੇ ਹੋ, ਆਹ ਸਾਡੀਆਂ ਚੀਜ਼ਾਂ ਹੈਗੀਆਂ ਨੇ ਯਾਰ, ਦੱਸੋ ਆਹ ਕੀ ਆ?
बाबू खोल दीजिए, अरे बाबू खोल दीजिए।
ਖੋਲਾਂਗੇ।